ਆ ਸਾਰੇ ਇੱਥੇ ਅਗਰ ਚਰਨ ਸਿੰਘ ਐਸਐਚਓ ਆਇਆ ਜੀ ਪਹਿਲਾਂ ਇਹਨਾਂ ਨੇ ਬੰਦਾ ਭੇਜਤਾ ਜੀ ਫੇਰ ਬੰਦਾ ਦੁਬਾਰਾ ਸੱਦਿਆ ਜੀ ਸ਼ਰਿਆਨ ਪ੍ਰਸ਼ਾਸਨ ਦਾ ਧੱਕਾ ਆ ਜੀ ਕਦੇ ਕਹਿੰਦੇ ਇਲੈਕਸ਼ਨ ਕਮਿਸ਼ਨ ਦੀ ਟੀਮ ਆਊਗੀ ਜੀ ਕੋਈ ਵੀ ਇਦਾਂ ਦੀ ਗੱਲ ਨਹੀਂ ਆ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਉਲੰਘਣਾ ਕਰਦੀ ਹੋਵੇ ਜੀ ਤੇ ਲੋਕਤੰਤਰ ਹੈ ਗੁੰਡਾਗਰਦੀ ਚੱਲ ਰਹੀ ਹੈ ਜੀ ਆਮ ਆਦਮੀ ਪਾਰਟੀ ਵੱਲੋਂ ਅਸੀਂ ਅਪੀਲ ਕਰਦੇ ਆਂ ਪੰਜਾਬ ਵਾਸੀਆਂ ਨੂੰ ਵੀ ਆ ਦੇਖ ਲਓ ਇੱਥੇ ਇਹ ਕੀ ਹਰਕਤ ਆ ਪ੍ਰਸ਼ਾਸਨ ਦੇ ਦਰਚਰਨ ਸਿੰਘ ਐਸਐਚਓ ਸ਼ਰਿਆਨ ਧੱਕਾ ਗੁੰਡਾਗਰਦੀ ਆਮ ਆਦਮੀ ਪਾਰਟੀ ਦੇ ਕਹਨ ਤੇ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਦੇ ਆ ਕਿ ਕੀ ਆ ਜੀ ਵੇਖੋ ਇੱਕ ਅੱਗੇ ਐਸਐਸਪੀ ਸਾਹਿਬ ਸਸਪੈਂਡ ਹੋਈਏ ਇਸ ਚੱਕਰ ਦੇ ਵਿੱਚ ਕਿਉਂਕਿ ਉਹਨੇ ਸ਼ਰਮ ਗੁੰਡਾਗਰਦੀ ਕੀਤੀ ਸੀ ਤੇ ਆ ਗੁਰਚਰਨ ਸਿੰਘ ਐਸਐਚਓ ਗੁਰਪ੍ਰੀਤ ਸਿੰਘ ਏਐਸਆਈ ਸ਼ਰਿਆਮ ਤੱਕਾ ਕਰ ਰਿਹਾ ਸਾਰਾ ਪ੍ਰਸ਼ਾਸਨ ਜੀ ਔਰ ਇਹਨਾਂ ਨੂੰ ਧੱਕੇ ਨਾਲ ਰਸਤ ਕੀਤਾ ਗਿਆ ਜੀ ਔਰ ਇੱਕ ਸਾਡਾ लवली ਪ੍ਰਧਾਨ ਰਸਤ ਕੀਤਾ ਗਿਆ ਜੀ ਸਾਡੇ ਬੂਥ ਕੈਪਚਰ ਕੀਤੇ ਜਾ ਰਹੇ ਆ ਸਰਕਾਰੀ ਤੰਤਰ ਦੇ ਨਾਲ ਖਾਕੀ ਵਰਦੀ ਦੇ ਨਾਲ ਆ ਤੁਹਾਡੇ ਸਾਹਮਣੇ ਬੈਠੇ ਜੀ ਸਾਰੇ ਸ਼ਰਿਆਮ ਤੱਕਾ ਕਰ ਰਹੀ ਜੀ ਪੁਲਿਸ ਔਰ ਤੁਸੀਂ ਹਾਲਾਤ ਦੇ ਵੇਖੋ ਇੰਨੀ ਕਿਉਂ ਬੁਖਲਾਈ ਹੈ ਸਰਕਾਰ ਇਹ ਸਾਰੀਆਂ ਕੰਪਲੇਂਟਾਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਪਾਵਾਂਗੇ ਇਹਨਾਂ ਦੀਆਂ ਇਹਨਾਂ ਦੀਆਂ ਸਚਾਈਆਂ ਦੱਸਾਂਗੇ ਗੁਰਚਰਨ ਐਸ ਐਚ ਓ ਐਸ ਐਸ ਗੁਰਪ੍ਰੀਤ ਸਿੰਘ ਪਹਿਲਾਂ ਇੱਥੋਂ ਇਹਨਾਂ ਨੇ ਬਿਠਾਇਆ ਜੀ ਫੇਰ ਦੂਸਰੇ ਪਾਸੋਂ ਸਾਡਾ ਇੱਕ ਬੰਦਾ ਚੱਕ ਲਿਆ ਜੀ ਸ਼ਰਿਆਮ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਇਸੇ ਚੱਕਰ 'ਚ ਹੀ ਪਹਿਲਾਂ ਹੀ ਮੋਹਰ ਲੱਗੀ ਆ ਕਿ ਜਿਹੜਾ ਜਿਹੜੀ ਇਹ ਪੁਲਿਸ ਸੀਗੀ ਐਸਐਸਪੀ ਸਾਹਿਬ ਸਸਪੈਂਡ ਕੀਤੀ ਗਈ ਸੀ ਇਸੇ ਚੱਕਰ 'ਚ ਕੀਤੀ ਗਈ ਸੀ ਸ਼ਰਿਆਮ ਤੱਕ ਆ ਕੀਤਾ ਜਾ ਰਿਹਾ ਲੋਕਤੰਤਰ ਦਾ ਘਾਣ ਹੈ ਲੋਕਤੰਤਰ ਦਾ ਘਾਣ ਆ ਅਸੀਂ ਹੁਣ ਇਲੈਕਸ਼ਨ ਕਮਿਸ਼ਨਰਜ਼ ਔਰ ਦਰਬਰ ਸਾਹਿਬ ਤੋਂ ਸਿੱਧਾ ਜਾਵਾਂਗੇ ਜੀ ਗੁਰਚਰਨ ਸਿੰਘ ਔਰ ਏਐਸਆਈ ਗੁਰਪ੍ਰੀਤ ਸਿੰਘ ਸ਼ਰਿਆਮ ਤੱਕ ਆ ਕਰ ਰਿਹਾ